ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਹੈਂਡਲੂਮ ਵਾਲਾ ਬਸਰਾਵਾਂ ਵਾਲਾ। ਤੇ ਸੱਜਣ ਪਿਆਰਿਓ, ਅੱਜ ਕੱਲ ਜਿਹੜੀ ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਏ ਤੇ ਗਰਮੀ ਜਿਹੜੀ ਅੱਤ ਜੀ, ਤੇ ਅੱਤ ਗਰਮੀ ਤੋਂ ਬਚਣ ਵਾਸਤੇ ਸਵੇਰੇ ਸਵੇਰੇ ਠੰਡੇ ਠੰਡੇ ਕੰਮ ਕਰ ਲਿਆ ਕਰੋ। ਜੇ ਕਿਤੇ ਜਾਣਾ ਹੁੰਦਾ ਹੈ ਤਾਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਚੱਕਰ ਮਾਰ ਕੇ ਆ ਜਾਇਆ ਕਰੋ। ਜੇ ਤੁਸੀਂ ਵੀ ਕੋਈ ਅਹ, ਫੇਰੇ ਦਾ ਕੰਮ ਕਰਦੇ ਹੋ ਜਾਂ ਕੋਈ ਆਰਡਰ ਭੁਗਤਾਉਂਦੇ ਹੋ ਤਾਂ ਠੰਡੇ ਠੰਡੇ ਜਾਇਆ ਕਰੋ, ਗਰਮੀ ਜਿਹੜੀ ਬਹੁਤ ਜ਼ਿਆਦੀ ਹੈ। ਤੇ ਬਾਕੀ ਗਰਮੀ ਤੋਂ ਬਚਣ ਵਾਸਤੇ ਸਕੰਜਵੀ ਪੀ ਲਿਆ ਕਰੋ, ਚਨੇ ਚੱਬ ਲਿਆ ਕਰੋ, ਦਵਾਣਾ ਖਾਇਆ ਕਰੋ, ਠੰਡਾ ਹੁੰਦਾ ਦਵਾਣਾ ਜੀ। ਤੇ ਇਸ ਕਰਕੇ ਗਰਮੀ ਜਿਹੜੀ ਬਹੁਤ ਜ਼ਿਆਦੀ ਏ। ਤੇ ਗੱਲ ਕਰਨ ਲੱਗੇ ਜੀ, ਬੂਟਿਆਂ ਨੂੰ ਪਾਣੀ ਜਿਹੜਾ ਬੜਾ ਜ਼ਰੂਰੀ ਏ ਤੇ ਬੂਟੇ ਆਪਾਂ ਲਾਏ ਆ ਤੇ ਠੀਕ ਹੈ ਜੀ। ਗਰਮੀ ਜਿਹੜੀ ਬਹੁਤ ਜ਼ਿਆਦੀ ਏ ਤੇ ਪਾਣੀ ਵੀ ਇਹਨਾਂ ਵਾਸਤੇ ਓਨਾ ਹੀ ਜ਼ਰੂਰੀ ਜਿੰਨਾ ਕਿ ਇਨਸਾਨ ਵਾਸਤੇ ਜ਼ਰੂਰੀ, ਜਿੰਨਾ ਕਿ ਜਾਨਵਰਾਂ ਜਾਨਵਰਾਂ ਵਾਸਤੇ ਜ਼ਰੂਰੀ ਹੈ। ਇਸ ਕਰਕੇ ਬੂਟੇ ਲਾਉਣ ਦਾ ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਬਹੁਤ ਵਧੀਆ ਬੂਟੇ ਲਾਏ ਹੋਏ ਘਰ ਵਿੱਚ। ਇੱਕ ਆਹ ਬੂਟਾ ਬੜੀ ਨਵੀਂ ਕਿਸਮ ਦਾ ਜੀ, ਇਹ ਬੂਟਾ ਬੜੀ ਨਵੀਂ ਕਿਸਮ ਦਾ, ਇਹਦੇ ਫੁੱਲ ਬੜੇ ਸੋਹਣੇ ਆ ਤੇ ਫੁੱਲ ਵੀ ਬਹੁਤ ਵਧੀਆ ਨਿਕਲਦੇ ਆ। ਆ ਇੱਕ ਟਹਿਣੀ ਦੇ ਹੋਰ ਹੁਣ ਨਿਕਲੀ ਹੈ, ਠੀਕ ਹੈ ਜੀ। ਤੇ ਗਰਮੀ ਜਿਹੜੀ ਬਹੁਤ ਜ਼ਿਆਦੀ ਹੈ ਤੇ ਇਹਨਾਂ ਨੂੰ ਪਾਣੀ ਆਪਾਂ ਸਵੇਰੇ ਸ਼ਾਮ ਪਾਈਦਾ। ਤੇ ਤੁਸੀਂ ਵੀ ਆਪਣੇ ਬੂਟਿਆਂ ਦਾ ਖਿਆਲ ਰੱਖਿਆ ਕਰੋ। ਤੇ ਇੱਧਰ ਜਿਹੜੇ ਬੂਟੇ ਆਪਾਂ ਲਾਏ ਆ ਇੱਧਰਲੀ ਸਾਈਡ ਤੇ ਮਨੀ ਪਲਾਂਟ ਦਾ ਬੂਟਾ ਲੱਗਾ ਜੀ। ਤੇ ਇਹ ਬੂਟਾ ਹੈਗਾ ਜੀ ਇਹ ਕੜੀ ਪੱਤੇ ਦਾ, ਕੜੀ ਪੱਤੇ ਦਾ ਬੂਟਾ ਜਿਹੜਾ ਵੇ ਇਹ ਸਾਡੇ ਘਰ ਬਹੁਤ ਕੰਮ ਆਉਂਦਾ। ਇੱਕ ਤੇ ਇਹ ਕੜੀ ਬਣ ਜਾਂਦੀ, ਇੱਕ ਇਹ ਤੇਲ ਦੇ ਕੰਮ ਆਉਂਦਾ, ਦਰਦਾਂ ਦੇ ਤੇਲ ਕੰਮ ਆਉਂਦਾ ਸੀ। ਆ ਮਨੀ ਪਲਾਂਟ ਜਿਹੜਾ ਇਹ ਸਜਾਵਟ ਵਾਸਤੇ ਹੁੰਦਾ ਵੀ ਜੀ ਤੇ ਵਧੀਆ ਵੇ। ਇੱਧਰਲੀ ਸਾਈਡ ਤੇ ਵੀ ਲੱਗਾ ਮਨੀ ਪਲਾਂਟ। ਇੱਧਰ ਆਹ ਬੂਟਾ ਜਿਹੜਾ ਬਹੁਤ ਪਿਆਰਾ ਜੀ। ਤੇ ਬਾਕੀ ਗਰਮੀ ਜਿਹੜੀ ਬਹੁਤ ਜ਼ਿਆਦੀ ਏ। ਇੱਧਰ ਆ ਵੀ ਕਿੱਥੇ ਆ, ਪਾਣੀ ਪਾਈਏ ਬੂਟੇ ਨੂੰ, ਪਾਣੀ ਪਾਈਏ ਤੇਰਾ। ਮੈਂ ਇਹਨਾਂ ਨੂੰ ਪਾਉਣ ਲੱਗਾ ਪਾਣੀ ਹੈ, ਚਾਹ ਲਾ ਦੇ ਧੋ ਕੇ ਫਿਰ। ਤੇ ਬਾਕੀ ਮਿੱਤਰ ਪਿਆਰਿਓ, ਗਰਮੀ ਤੋਂ ਬਚਣ ਵਾਸਤੇ ਸਕੰਜਵੀ ਪੀਆ ਕਰੋ, ਠੰਡਾ ਪਾਣੀ ਪੀਆ ਕਰੋ ਤੇ ਲਿਮਕੇ ਲੁਮਕੇ ਘੱਟ ਪੀ ਕਰੋ, ਲਿਮਕੇ ਲੁਮਕਿਆਂ ਵਿੱਚ ਕੁਛ ਨਹੀਂ ਰੱਖਿਆ, ਠੀਕ ਹੈ ਜੀ। ਤੇ ਦਵਾਣੇ ਦੀ ਵਰਤੋਂ ਕਰਿਆ ਕਰੋ, ਨਿੰਬੂ ਪਾਣੀ ਦੀ ਵਰਤੋਂ ਕਰੋ ਕਰੋ ਸਕੰਜਵੀ ਵੱਧ ਤੋਂ ਵੱਧ ਪੀਆ ਕਰੋ, ਵਧੀਆ ਜੀ। ਤੇ ਠੰਡੇ ਠੰਡੇ ਕੰਮ ਕਰ ਲਿਆ ਕਰੋ ਜਿਹੜਾ ਕਰਨਾ ਹੁੰਦਾ, ਗਰਮੀ ਜਿਹੜੀ ਬਹੁਤ ਜ਼ਿਆਦੀ ਹੈ। ਲਓ ਜੀ, ਹੁਣ ਅਸੀਂ ਪਾਉਣ ਲੱਗੇ ਆ ਬੂਟਿਆਂ ਨੂੰ ਪਾਣੀ। ਤੇ ਹਾਂਜੀ, ਗਰਮੀ ਜਿਹੜੀ ਬਹੁਤ ਜ਼ਿਆਦੀ ਹੈ। ਇੱਧਰ ਆ ਮਰ ਜਾ।
ਗਰਮੀ ਜਿਹੜੀ ਬਹੁਤ ਜ਼ਿਆਦੀ ਹੈ। ਇੱਕ ਮਿੰਟ ਆ ਗਿਆ, ਆ ਆ ਲਾ ਲਓ। ਆ ਜਾ ਇੱਧਰ ਆ ਜਾ। ਲਓ ਜੀ, ਗਰਮੀ ਜਿਹੜੀ ਬਹੁਤ ਜ਼ਿਆਦੀ ਹੈ ਤੇ ਆਪਾਂ ਪਾਉਣ ਲੱਗੇ। ਹਾਂਜੀ, ਜਿੰਨਾ ਪਾਣੀ ਆ ਜਾ ਇੱਧਰ ਸਾਹਮਣੇ, ਜਿੰਨਾ ਪਾਣੀ ਸਾਡੇ ਵਾਸਤੇ ਜ਼ਰੂਰੀ ਹੈ ਓਨਾ ਹੀ ਸਾਡੇ ਪੌਦਿਆਂ ਵਾਸਤੇ ਜ਼ਰੂਰੀ ਹੈ। ਆਪਾਂ ਦੋਨੇ ਜੀ ਪਾਉਣ ਲੱਗੇ ਆ ਠੰਡਾ ਠੰਡਾ ਪੌਦੇ ਨੂੰ ਪਾਣੀ, ਤਾਂ ਕਿ ਇਹ ਵੀ ਗਰਮੀ ਤੋਂ ਬਚਣ। ਠੀਕ ਹੈ ਜੀ, ਲੈ ਪਾਓ ਪਾਣੀ ਇੱਧਰ ਪਾਓ ਬਿੱਲ। ਲਓ ਜੀ, ਪਾਣੀ ਜਿਹੜਾ ਪੌਦੇ ਨੂੰ ਪੈ ਰਿਹਾ ਤੇ ਸਾਰੇ ਬੂਟੇ ਪਾ ਦੇ, ਕਿਉਂ ਗਰਮੀ ਜਿਹੜੀ ਬਹੁਤ ਜ਼ਿਆਦੀ ਹੈ। ਇੱਧਰ ਟੂਟੀ ਚੱਲਦੀ ਰਹਿਣ ਸੀ। ਠੀਕ ਹੈ ਜੀ। ਹਾਂਜੀ ਹਾਂਜੀ, ਗਰਮੀ ਜਿਹੜੀ ਬਹੁਤ ਜ਼ਿਆਦੀ ਹੈ ਤੇ ਪੂਰਾ ਭਰ ਦੇ ਚੰਗੀ ਤਰ੍ਹਾਂ ਹੈ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦੀ, ਭਰ ਲਿਆ ਟੂਟੀ 'ਚ ਪਾਣੀ। ਇਸ ਕਰਕੇ ਜੇ ਬੂਟੇ ਲਾਏ ਆ ਤੇ ਬੂਟਿਆਂ ਦੀ ਸਾਂਭ ਸੰਭਾਲ ਵੀ ਬੜੀ ਜ਼ਰੂਰੀ ਹੈ। ਇਹ ਬੂਟੇ ਵੀ ਬੱਚਿਆਂ ਵਾਂਗੂ ਪਾਲੇ ਜਾਂਦੇ ਆ। ਆਹ ਮਨੀ ਪਲਾਂਟ ਨੂੰ ਪਾ ਦੇ। ਲਓ ਜੀ, ਇਹ ਬੂਟੇ ਜਿਹੜੇ ਐਵੇਂ ਨਹੀਂ ਪਲਦੇ, ਇਹ ਵੀ ਬੱਚਿਆਂ ਵਾਂਗੂ ਪਾਲੇ ਜਾਂਦੇ ਆ। ਪਾਤਾ ਥੋੜ੍ਹਾ ਥੋੜ੍ਹਾ ਹੈ ਬਾਹਰ ਨਾ। ਇਸ ਕਰਕੇ ਗਰਮੀ ਜਿਹੜੀ ਬਹੁਤ ਜ਼ਿਆਦੀ ਹੈ, ਬੂਟਿਆਂ ਨੂੰ ਸਵੇਰੇ ਸ਼ਾਮ ਪਾਣੀ ਪਾਇਆ ਕਰੋ ਜ਼ਰੂਰ, ਤਾਂ ਕਿ ਇਹ ਵੀ ਆਪਣੀ ਲੋੜ ਪੂਰੀ ਕਰਦੇ ਰਹਿਣ ਪਾਣੀ ਦੀ। ਆਪਾਂ ਦੋਨੇ ਜੀ ਪਾਣੀ ਪਾ ਰਹੇ ਹਾਂ ਤੇ ਇਹਨੂੰ ਪਾ ਦੇ। ਹਾਂਜੀ, ਲਓ ਜੀ, ਪਾਣੀ ਆਪਾਂ ਪਾ ਰਹੇ ਹਾਂ ਦੋਵੇਂ ਜੀ। ਤੁਸੀਂ ਵੀ ਆਪਣੇ ਬੂਟਿਆਂ ਨੂੰ ਪਾਣੀ ਪਾਇਆ ਕਰੋ ਸਵੇਰੇ ਸ਼ਾਮ, ਠੀਕ ਹੈ ਜੀ, ਤੇ ਵਧੀਆ ਲੱਗਦਾ ਜੀ। ਨਾਲੇ ਵੈਸੇ ਵੀ ਘਰ ਵਿੱਚ ਹਰਿਆਵਲ ਬਣੀ ਰਹਿੰਦੀ ਹੈ ਤੇ ਵਧੀਆ ਰਹਿੰਦਾ ਜੀ। ਹਾਂ, ਹਰਿਆਵਲ ਬਹੁਤ ਵਧੀਆ ਲੱਗਦੀ, ਫੁੱਲ ਵਧੀਆ ਘਰ ਲੱਗਦੇ ਆ। ਤੇ ਤੁਸੀਂ ਵੀ ਆਪਣੇ ਬੂਟਿਆਂ ਦੀ ਸਾਂਭ ਸੰਭਾਲ ਕਰਿਆ ਕਰੋ, ਸਵੇਰੇ ਸਵੇਰੇ ਪਾਣੀ ਪਾਇਆ ਕਰੋ, ਸਵੇਰੇ ਔਰ ਸ਼ਾਮ ਨੂੰ। ਹਾਂਜੀ, ਟੂਟੀ ਲਓ ਜੀ, ਟੂਟੀ ਪਾਣੀ ਵਿਅਰਥ ਨਾ ਛੱਡਿਆ ਕਰੋ ਜੀ, ਪਾਣੀ ਨਾ ਵਿਅਰਥ ਛੱਡਿਆ ਕਰੋ, ਪਾਣੀ ਬੰਦ ਕਰ ਦਿਆ ਕਰੋ ਟੂਟੀ ਜਦੋਂ ਨਹੀਂ ਲੋੜ ਹੁੰਦੀ। ਹਾਂਜੀ, ਤੁਸੀਂ ਵੀ ਆਪਣੇ ਘਰ ਸੋਹਣੇ ਸੋਹਣੇ ਲਾਓ ਫੁੱਲ ਤੇ ਬੜੇ ਸੋਹਣੇ ਲੱਗਦੇ ਆ, ਘਰ ਬੜਾ ਸੋਹਣਾ ਲੱਗਦਾ ਫੁੱਲਾਂ ਦੇ ਨਾਲ। ਲਓ ਜੀ, ਇਸ ਬੂਟਾ ਜਿਹੜਾ ਅਸੀਂ ਐਤਕੀ ਲੈ ਕੇ ਆਏ ਹਾਂ ਤੇ ਬਹੁਤ ਵਧੀਆ ਬੂਟਾ ਜੀ।
ਫੜੋ।
ਹੂੰ, ਠੀਕ ਹੈ ਜੀ। ਹੋਰ ਕਰਨਾ ਕੁਛ ਤੂੰ?
ਨਹੀਂ।
ਠੀਕ ਠੀਕ ਜੀ। ਲਓ ਜੀ, ਪਾਣੀ ਦਿੱਤਾ ਪਾ। ਹੁਣ ਇਹ ਕੁਝ ਬੂਟੇ ਉੱਪਰ ਲੱਗੇ ਆ, ਇਹਨਾਂ ਨੂੰ ਪਾਣੀ ਪਾਉਣ ਦਾ ਤਰੀਕਾ ਅਲੱਗ ਹੈ ਜੀ। ਇਹ ਤਾਰ ਉੱਤੇ ਟੰਗੇ ਹੋਏ, ਕੁੰਡੀ ਲੱਗੀ ਹੋਈ ਹੈ। ਇਹ ਆਪਾਂ ਕੁੰਡੀ ਲਾਹ ਕੇ ਤੇ ਇਹਨਾਂ ਨੂੰ ਡੋਬਣਾ ਵੇ ਇਹ ਬਾਲਟੀ ਤੇ। ਬਾਲਟੀ ਲਾ ਇੱਥੇ ਇੱਕ ਮਿੰਟ, ਆ ਪਾ ਦੇ ਬਾਲਟੀ 'ਚ ਪਾਣੀ। ਕਿਉਂ ਉੱਦਾਂ ਵੈਸੇ ਬੋਤਲਾਂ 'ਚ ਪਾਣੀ ਪਾਈਦਾ, ਇਹਨਾਂ ਦੇ ਉੱਪਰ ਬੋਤਲ ਲੱਗੀ ਹੋਈ ਤੇ ਬੋਤਲ ਉੱਪਰ ਪਾਣੀ ਪਾਈਦਾ। ਤੇ ਹੁਣ ਮੈਂ ਇਹਨੂੰ ਸਿੱਧਾ ਹੀ ਇਹਨੂੰ ਲਾਹ ਕੇ ਨਾ ਬੋਤਲ ਨੂੰ। ਇਹ ਬਾਲਟੀ 'ਚ ਡੋਬਾਂਗਾ, ਦੋ ਚਾਰ ਮਿੰਟ ਰੱਖਾਂਗਾ, ਇਹਨੂੰ ਲਾ ਕੇ ਤੇ ਫਿਰ ਉੱਤੇ ਟੰਗ ਦਾਂਗਾ। ਤੇ ਇਸ ਤਰ੍ਹਾਂ ਇਸ ਪਾਣੀ ਪਾਈਦਾ ਇਹਨੂੰ, ਠੀਕ ਹੈ। ਤੇ ਕੱਲੀ ਕੱਲੀ ਬੋਤਲ ਪਾਣੀ ਵਿੱਚ ਡੁਬੋਵਾਂਗੇ, ਬਾਲਟੀ ਵਿੱਚ ਰੱਖ ਕੇ ਪੰਜ ਸੱਤ ਮਿੰਟ ਵਾਸਤੇ ਸਾਰੀਆਂ ਬੋਤਲਾਂ ਡੁਬੋਵਾਂਗੇ ਤੇ ਉਸ ਤੋਂ ਬਾਅਦ ਫਿਰ ਇਹ ਸਾਰੀ ਕੱਲੀ ਕੱਲੀ ਕਰਕੇ ਉਹ ਡੁਬੋਵਾਂਗੇ। ਇਸ ਤਰ੍ਹਾਂ ਬੂਟੇ ਜਿਹੜੇ ਨਰੋਏ ਰਹਿੰਦੇ ਆ, ਤੰਦਰੁਸਤ ਰਹਿੰਦੇ ਆ, ਪਾਣੀ ਦੀ ਇਹਨਾਂ ਦੀ ਘਾਟ ਜਿਹੜੀ ਪੂਰੀ ਹੁੰਦੀ ਰਹਿੰਦੀ ਹੈ ਤੇ ਬੂਟੇ ਜਿਹੜੇ ਹਰੇ ਭਰੇ ਰਹਿੰਦੇ ਆ, ਵਧੀਆ ਗਰੋਥ ਕਰਦੇ ਆ, ਠੀਕ ਹੈ ਜੀ। ਲਓ ਜੀ, ਬਾਹਰਲੇ ਪਾਸੇ ਤੁਹਾਨੂੰ ਦਿਖਾਲਦੇ ਹਾਂ ਜੀ। ਬਾਹਰਲੇ ਪਾਸੇ ਲੱਗਾ ਵੇ ਮਨੀ ਪਲਾਂਟ, ਠੀਕ ਹੈ ਜੀ। ਇਹ ਵੀ ਮਨੀ ਪਲਾਂਟ ਲੱਗਾ ਹੋਇਆ ਹੈ, ਇਹ ਵੀ ਦੂਰ ਤੱਕ ਦੂਰ ਤੱਕ ਗਿਆ ਵੇ। ਹਾਂਜੀ, ਇਹ ਗੇਟ ਦੇ ਉੱਪਰੋਂ ਦੀ ਪੂਰਾ ਮਨੀ ਮਨੀ ਪਲਾਂਟ ਗਿਆ, ਠੀਕ ਹੈ ਜੀ। ਹਾਂਜੀ, ਇਸ ਕਰਕੇ ਬੂਟੇ ਲਾਉਣ ਦਾ ਬੜਾ ਸ਼ੌਂਕ ਹੈ। ਲਓ ਜੀ, ਇਹ ਆ ਬਾਲਟੀ, ਬਾਲਟੀ ਭਰ ਕੇ ਆਪਾਂ ਲੈ ਆਂਦੀ ਹੈ ਜੀ। ਇਹਦੇ ਵਿੱਚ ਡੋਬਾਂਗੇ ਬੂਟਿਆਂ ਨੂੰ, ਠੀਕ ਹੈ ਜੀ। ਇਹ ਆ ਲਓ ਜੀ, ਬਾਲਟੀ ਆਪਾਂ ਲਾ ਲਈਏ, ਇਹਨੂੰ ਡੋਬਤਾ ਆਪਾਂ ਪਾਣੀ ਦੇ ਵਿੱਚ, ਠੀਕ ਹੈ ਜੀ। ਇਹਨੂੰ ਪੰਜ ਸੱਤ ਮਿੰਟ ਵਾਸਤੇ ਰੱਖਾਂਗੇ ਪਾਣੀ ਦੇ ਵਿੱਚ, ਪੰਜ ਸੱਤ ਮਿੰਟ ਵਾਸਤੇ ਰੱਖਾਂਗੇ ਇਹਨੂੰ ਪਾਣੀ ਵਿੱਚ ਤੇ ਫਿਰ ਅਗਲਾ ਬੂਟਾ ਜਿਹੜਾ ਡੋਬਾਂਗੇ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਦੋਸਤੋ ਜੀ, ਧੰਨਵਾਦ ਫਿਰ ਜੀ, ਚੜ੍ਹਦੀ ਕਲਾ ਜੀ। ਤੁਸੀਂ ਵੀ ਗਰਮੀ ਤੋਂ ਬਚਣ ਵਾਸਤੇ ਸਵੇਰੇ ਸਵੇਰੇ ਠੰਡੇ ਠੰਡੇ ਕੰਮ ਕਰ ਲਿਆ ਕਰੋ। ਅਗਰ ਕੋਈ ਤੁਸੀਂ ਕਾਰਜ ਕਰਦੇ ਹੋ ਤਾਂ ਉਹ ਵੀ ਠੰਡੇ ਠੰਡੇ ਕਰ ਲਿਆ ਕਰੋ ਤੇ ਗਰਮੀ 'ਚ ਬਹੁਤਾ ਨਾ ਫਿਰਿਆ ਕਰੋ, ਕਿਉਂਕਿ ਜਦੋਂ ਸਿਹਤ ਵਿਗੜ ਜਾਂਦੀ ਫਿਰ ਸੁਧਰਨੀ ਬੜੀ ਮੁਸ਼ਕਿਲ ਹੋ ਜਾਂਦੀ, ਠੀਕ ਹੈ ਜੀ। ਇਸ ਕਰਕੇ ਆਪਣੇ ਦੇ ਆਪਣੇ ਨਾਲ ਨਾਲ ਤੇ ਆਪਣੇ ਬੂਟਿਆਂ ਦਾ ਵੀ ਪੂਰਾ ਖਿਆਲ ਰੱਖਿਆ ਕਰੋ, ਉਹਨਾਂ ਨੂੰ ਵੀ ਪਾਣੀ ਸਵੇਰੇ ਸ਼ਾਮ ਪਾਇਆ ਕਰੋ ਤਾਂ ਕਿ ਉਹ ਵੀ ਤੰਦਰੁਸਤ ਰਹਿਣ, ਠੀਕ ਹੈ ਜੀ। ਧੰਨਵਾਦ ਜੀ। ਇਹ ਬੂਟੇ ਜਿਹੜੇ ਦੁਪਹਿਰ ਦੀ ਰਾਣੀ ਦੇ ਬੂਟੇ ਆ, ਇਹ ਮੈਂ ਪੰਜ ਸੱਤ ਮਿੰਟ ਡੋਬਿਆ, ਹੁਣ ਦੂਜਾ ਡੋਬਾਂਗੇ, ਠੀਕ ਹੈ ਜੀ। ਹੁਣ ਇਹਨੂੰ ਡੋਬਾਂਗੇ ਪਾਣੀ 'ਚ, ਠੀਕ ਹੈ ਜੀ। ਤੇ ਆਹ ਲਓ ਜੀ, ਇਹਨੂੰ ਪੰਜ ਸੱਤ ਮਿੰਟ ਰੱਖਾਂਗੇ ਇਹਨੂੰ ਵੀ ਪਾਣੀ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਇਹਨੂੰ ਕੱਢ ਕੇ ਤੇ ਫਿਰ ਆਹ ਬੂਟਾ ਜਿਹੜਾ ਲੱਗਾ ਫਿਰ ਇਹਨੂੰ ਪਾਵਾਂਗੇ। ਉਸ ਤੋਂ ਬਾਅਦ ਫਿਰ ਇਹ ਜਿਹੜਾ ਉੱਪਰ ਹੈਗਾ ਜੀ, ਇਹਨੂੰ ਫਿਰ ਡੋਬਾਂਗੇ। ਇਸੇ ਤਰੀਕੇ ਨਾਲ ਇਹ ਬੋਤਲਾਂ ਵਾਲੇ ਬੂਟੇ ਪੰਜ ਪੰਜ ਮਿੰਟ ਰੱਖਾਂਗੇ। ਸ਼ਾਮ ਨੂੰ ਡੇਲੀ ਆਪਾਂ ਇਹਨੂੰ ਰੱਖੀਦੇ ਆ ਤੇ ਬੂਟੇ ਜਿਹੜੇ ਸਵੇਰ ਨੂੰ ਫਿਰ ਨਰੋਏ ਹੋ ਜਾਂਦੇ ਆ ਤੇ ਵਧੀਆ ਲੱਗਦੇ ਆ। ਇੱਕ ਫਿਰ ਤੁਹਾਨੂੰ ਸਾਰੇ ਫੁੱਲ ਬੂਟੇ ਤੁਹਾਨੂੰ ਮੈਂ ਦੱਸ ਰਿਹਾ, ਵਧੀਆ ਲੱਗਦੇ ਆ ਜੀ, ਪੂਰੇ ਘਰ ਨੂੰ ਸਜਾ ਦਿੰਦੇ ਆ ਇਹ ਸੋਹਣੇ ਸੋਹਣੇ ਫਲਾਵਰ, ਮਨੀ ਪਲਾਂਟ ਵਰਗੇ ਬੂਟੇ ਤੇ ਵਧੀਆ ਲੱਗਦੇ, ਠੀਕ ਹੈ ਜੀ। ਹਾਂਜੀ, ਸੋ ਇਸ ਕਰਕੇ ਪਾਣੀ ਸਾਡੇ ਸਾਰਿਆਂ ਵਾਸਤੇ ਬਹੁਤ।